ਰਾਤ ਦਾ ਕਹਿੰਦਾ ਸੀ ਮੈਂ ਕੰਮ ਤੇ ਚੱਲਿਆ ਤੇ ਹੁਣੇ ਭਾਈ ਕੋਲ ਆਈ ਆ ਸਾਨੂੰ ਵੀ ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ, ਡੈਥ ਹੋ ਗਈ ਇਹਦੀ। ਕਰੰਟ ਤੇ ਲੱਗਿਆ ਨਹੀਂ, ਮੈਨੂੰ ਲੱਗਦਾ ਕਿਸੇ ਨੇ ਲੁੱਟ ਮਾਰ ਕੀਤੀ ਇਹਦੇ ਨਾਲ। ਭਾਈ ਮੇਰਾ ਨਾਮ ਮੰਮੀ ਤੇ ਆ।
ਕਿਹੜਾ, ਕਿੱਥੋਂ ਰਹਿਣ ਵਾਲੇ?
ਮੈਂ ਭਾਈ ਸੰਧੂ ਕਲੋਨੀ ਦਾ ਰਹਿਣ ਵਾਲਾ, ਕੁੰਡੇ ਵਾਲੇ ਖੂਹ ਦਾ।
ਆ ਜਿਹੜੀ ਬੋਡੀ ਮਿਲੀ ਆ, ਕੀ ਹੈਗਾ ਮਾਮਲਾ?
ਭਾਈ ਬ੍ਰਦਰ ਆ ਮੇਰਾ, ਪਤਾ ਨਹੀਂ ਕੱਲ੍ਹ ਰਾਤ ਦਾ ਕਹਿੰਦਾ ਸੀ ਮੈਂ ਕੰਮ ਤੇ ਚੱਲਿਆ ਤੇ ਹੁਣੇ ਭਾਈ ਕੋਲ ਆਈ ਆ ਸਾਨੂੰ ਵੀ ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ, ਡੈਥ ਹੋ ਗਈ ਇਹਦੀ।
ਕੀ ਲੱਗਦਾ ਤੁਸੀਂ ਆਏ ਹੋ, ਕੀ ਹੋਇਆ ਇਹਨੂੰ?
ਭਾਈ ਗਈ ਕਰੰਟ ਤੇ ਲੱਗਿਆ ਨਹੀਂ, ਮੈਨੂੰ ਲੱਗਦਾ ਕਿਸੇ ਨੇ ਲੁੱਟ ਮਾਰ ਕੀਤੀ ਇਹਦੇ ਨਾਲ। ਬਾਕੀ ਦੇਖੋ ਭਾਈ ਹੁਣ ਪੋਸਟਮਾਰਟਮ ਕਰਕੇ ਕੀ ਕਹਿੰਦੇ ਆ ਇਹ।
ਕਿਸ ਤਰ੍ਹਾਂ ਡੈਡ ਬੋਡੀ ਮਿਲੀ ਆ, ਕੀ ਲੱਗਦਾ ਕਿ ਕੋਈ ਕਤਲ ਕੁਤਲ ਹੋਇਆ ਇਹਦਾ?
ਭਾਈ ਕਤਲ ਦਾ ਹੀ ਲੱਗਦਾ, ਗਲੇ ਤੇ ਨਿਸ਼ਾਨ ਪਏ ਹੋਏ ਸਾਰੇ, ਦੇਖ ਲਓ ਬਾਕੀ ਤੁਸੀਂ ਮੌਕੇ 'ਤੇ ਦੇਖ ਸਕਦੇ।
ਤੇ ਕੋਈ ਰੰਜਿਸ਼ ਰੰਜਿਸ਼ ਵੀ ਪੁਰਾਣੀ?
ਰੰਜਿਸ਼ ਤੇ ਭਾਈ ਹੈ ਨਹੀਂ ਸੀ ਕਿਸੇ ਨਾਲ ਵੀ। ਤੇ ਬਾਕੀ ਦੇਖੋ ਹੁਣ ਭਾਈ ਚੈੱਕ ਕਰਵਾ ਕੇ।
ਕੀ ਮੰਗ ਕੀ ਕਰਦੇ ਹੋ?
ਕੀ ਕੰਮ ਕੀ ਕਰਦਾ ਇਹ ਵੀ?
ਕੰਮ ਭਾਈ ਮਜ਼ਦੂਰੀ ਦਾ ਕਰਦਾ ਆ। ਸਾਨੂੰ ਭਾਈ ਇਨਸਾਫ ਹੀ ਚਾਹੀਦਾ, ਦੇਖੋ ਹੁਣ ਕਿਆ ਚੱਲਦਾ ਆ ਪਤਾ ਪੋਸਟਮਾਰਟਮ।
ਤੇ ਕੱਲ ਵੀ ਘਰੋਂ ਕੰਮ ਤੇ ਗਿਆ ਸੀ?
ਕੱਲ੍ਹ ਵੀ ਭਾਈ ਗਿਆ ਸੀ ਕੰਮ 'ਤੇ।
ਤੇ ਕੀ ਮੰਗ ਕੀ ਕਰਦੇ ਹੁਣ?
ਮੰਗ ਭਾਈ ਇਨਸਾਫ ਹੀ ਚਾਹੀਦਾ ਸਾਨੂੰ, ਜੋ ਵੀ ਦਿੱਕਤ ਆਉਂਦੀ ਦੇਖੋ ਹੁਣ।
ਇਹ ਕੀ ਕਰਨਾ ਹੈ?
ਉਸ ਸੰਬੰਧੀ ਪੋਸਟਮਾਰਟਮ ਕਰਾ ਰਹੇ ਹਾਂ, ਜੋ ਵਾਰਸ ਬਿਆਨ ਦੇਣਗੇ, ਜੋ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਸਰ, ਕਿਹੜੀ ਜਗ੍ਹਾ ਤੋਂ ਮਿਲੀ ਹੈ ਜੀ?
ਮੁਸਤਫਾ।
ਸਰ, ਪਤਾ ਲੱਗਾ ਕਿ ਉਮਰ ਕਿੰਨੀ ਹੈ ਜਾਂ ਕੁਛ?
30 ਸਾਲ ਉਮਰ ਹੈ ਜੀ।
ਭਾਈ, ਕਿਸ ਤਰ੍ਹਾਂ ਦੇ ਦੇ ਕੀ ਲੱਗਦਾ ਕਤਲ ਹੋਇਆ ਇਹਦਾ?
ਕੁਛ ਨਹੀਂ, ਟਰਾਂਸਫਾਰਮਰ ਦੇ ਨਾਲ ਪਈ ਸੀ, ਉਹ ਸਾਰਾ ਚੈੱਕ ਕਰਾਂਗੇ। ਬਾਕੀ
ਪਰ ਪਰਿਵਾਰ ਦੇ ਵਿੱਚੋਂ ਕਹਿ ਰਹੇ ਜਿਸ ਤਰ੍ਹਾਂ ਵੀ ਉਹਦੇ ਨਾਲ ਲੁੱਟ ਖੋਹ ਕਰਨ ਦੇ ਮਾਮਲੇ ਵਿੱਚ ਨਾਲ ਕਤਲ ਹੋਇਆ ਵਾ।
ਆਪਾਂ ਸਾਰਾ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਨਾ? ਟਰਾਂਸਫਾਰਮਰ ਉਹਦੇ ਨਾਲ ਵੀ ਲੱਗਾ, ਹੋ ਸਕਦਾ ਕੋਈ ਬਿਜਲੀ ਦਾ ਸ਼ਟਰ ਲੱਗਾ ਹੋਵੇ, ਕੋਸ਼ਿਸ਼ ਸਾਰੀ ਵੈਰੀਫਾਈ ਕਰਕੇ ਜੋ ਬਿਆਨ ਲਿਖਾਉਂਦੇ ਮੁਤਾਬਕ ਕਾਰਵਾਈ।